ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਟੀਵੀ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸੋਸ਼ਲ ਮੀਡੀਆ ਦੇ ਮੁੱਦੇ ਤੇ ਅੱਜ ਗੱਲ ਕਰਾਂਗੇ। ਸੋਸ਼ਲ ਮੀਡੀਆ ਜਿੱਥੇ ਇਹਨੂੰ ਕੋਈ ਮਨੋਰੰਜਨ ਦੇ ਤੌਰ ਤੇ ਵਰਤ ਰਿਹਾ ਆ, ਕੋਈ ਆਪਣੇ ਕੰਮਕਾਰ ਦੇ ਤੌਰ ਤੇ ਵਰਤ ਰਿਹਾ ਆ, ਕੋਈ ਬਿਜ਼ਨਸ ਤੌਰ ਤੇ ਵਰਤ ਰਿਹਾ ਆ, ਪਰ ਸਮਾਜ ਦੇ ਕੁਝ ਅਜਿਹੇ ਲੋਕ ਵੀ ਹੁੰਦੇ ਹਨ ਜੋ ਇਹਨੂੰ ਸ਼ਰਾਰਤਾਂ ਦੇ ਤੌਰ ਤੇ ਅੰਧ ਵਿਸ਼ਵਾਸ ਜਿਹੜਾ ਫੈਲਾਉਣ ਵਾਸਤੇ ਉਹ ਵਰਤ ਰਹੇ ਆ। ਇੱਕ ਇਹੋ ਜਿਹੀ ਘਟਨਾ ਪਿਛਲੇ ਦਿਨਾਂ ਤੋਂ ਆਪਾਂ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ ਦੇਖ ਰਹੇ ਹਾਂ ਕਿ ਜੋ ਪੰਜਾਬ ਦੇ ਮੁਕੰਦਪੁਰ ਦਾ ਏਰੀਆ ਹੈਗਾ, ਉਹਦੇ ਵਿੱਚ ਕੁਝ ਕੁ ਲੋਕਾਂ ਨੇ ਇੱਕ ਵੀਡੀਓ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੇ ਇਲਾਕੇ ਦੇ ਪਿੰਡ ਆ, ਉਹਨਾਂ ਦੇ ਵਿੱਚ ਭੂਤ ਪ੍ਰੇਤ ਜਿਹੜੇ ਆ ਜਾਂ ਚੁੜੇਲਾਂ ਜਿਹੜੀਆਂ ਉਹ ਫਿਰ ਰਹੀਆਂ ਹੈਗੀਆਂ। ਤੇ ਬੜੀ ਤੇਜ਼ੀ ਦੇ ਨਾਲ ਇਹੋ ਜਿਹੀ ਘਟਨਾ, ਕਿਉਂਕਿ ਸਾਡੇ ਸਮਾਜ ਦੀ ਆਦਤ ਆ ਕਿ ਜਿਹੜੀ ਚੰਗੀ ਚੀਜ਼ ਆ ਉਹ ਅਸੀਂ ਘੱਟ ਫੈਲਾਉਂਦੇ ਆ, ਪਰ ਜੇ ਕੋਈ ਅਫਵਾਹ ਆਉਂਦੀ ਆ, ਕੋਈ ਅੰਧ ਵਿਸ਼ਵਾਸ ਫੈਲਾਉਣ ਵਾਲੀ ਕੋਈ ਚੀਜ਼ ਆਉਂਦੀ ਆ, ਉਹਨੂੰ ਅਸੀਂ ਧੜਾ ਧੜ ਜਿਹੜਾ ਆ ਸ਼ੇਅਰ ਕਰਕੇ ਫੈਲਾਉਣ ਦੀ ਜਿਹੜਾ ਆ ਉਹ ਉਹਦੇ ਵਿੱਚ ਯੋਗਦਾਨ ਪਾ ਦਿੰਦੇ ਆ। ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਇੱਕ ਤਾਂ ਕਹਿ ਸਕਦੇ ਹਾਂ ਅਫਵਾਹ ਹੈਗੀ ਆ, ਇਹ ਇਹਨਾਂ ਪਿੰਡਾਂ ਦੇ ਵਿੱਚ ਲਗਾਤਾਰ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਆ। ਤੇ ਅਸੀਂ ਆਪਣਾ ਇਹ ਫਰਜ਼ ਪਛਾਣਦੇ ਹੋਏ ਕਿ ਇਹ ਜਿਹੜੀ ਗੱਲ ਹੈਗੀ ਆ, ਇਹਦਾ ਜਿਹੜਾ ਨਿਤਾਰਾ ਜ਼ਰੂਰ ਹੋਣਾ ਚਾਹੀਦਾ ਹੈਗਾ। ਤੇ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ, ਜਿਹੜੇ ਮੁਕੰਦਪੁਰ ਦੇ ਏਰੀਏ ਦੇ ਹੈਗੇ ਆ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਪ ਜਿਹੜਾ ਆ ਰਾਤ ਨੂੰ ਉਹ ਉਹਨਾਂ ਦਾ ਯਾਨੀ ਕਿ ਗੇੜੀ ਮਾਰ ਕੇ ਉਹ ਪਿੰਡ ਵੀ ਚੈੱਕ ਕੀਤੇ, ਪਰ ਇਹੋ ਜਿਹੀ ਕੋਈ ਘਟਨਾ ਜਿਹੜੀ ਆ ਜਾਂ ਇਹੋ ਜਿਹੀ ਕੋਈ ਵੀ ਗੱਲ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੀ। ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੇ ਪਿੰਡਾਂ ਦੇ ਲੋਕ ਹੈਗੇ ਆ, ਉਹਨਾਂ ਦੇ ਕੀ ਹਾਵ ਭਾਵ ਰਿਹਾ, ਕਿਉਂਕਿ ਜਦੋਂ ਇਹੋ ਜਿਹੀ ਚੀਜ਼ ਸਮਾਜ ਦੇ ਵਿੱਚ ਆਉਂਦੀ ਹੈਗੀ ਆ, ਤਾਂ ਸਮਾਜ ਦਾ ਇੱਕ ਤਬਕਾ ਹੁੰਦਾ ਆ ਜਿਹਦੀ ਮਾਨਸਿਕ ਦਸ਼ਾ ਜਾਂ ਦਿਸ਼ਾ ਇਹੋ ਜਿਹੀ ਹੁੰਦੀ ਆ ਕਿ ਇਹਨਾਂ ਚੀਜ਼ਾਂ ਤੇ ਯਕੀਨ ਕਰ ਲੈਂਦੀ ਹੈਗੀ ਆ ਤੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ, ਅਫਵਾਹਾਂ ਫੈਲਾ ਫੈਲਾ ਕੇ ਜਿਹੜਾ ਆ ਉਹ ਇੱਕ ਝੂਠੇ ਅਡੰਬਰ ਜਿਹੜਾ ਆ ਉਹ ਖੜਾ ਕਰਨ ਦਾ ਕੋਸ਼ਿਸ਼ ਕਰਨ ਦੇ ਵਿੱਚ ਲੱਗ ਜਾਂਦੀਆਂ ਹੈਗੀਆਂ। ਇਹੋ ਜਿਹੇ ਜਿਹੜੇ ਲੋਕਾਂ ਦੀ ਸਮਾਜ ਦੇ ਵਿੱਚ ਸਾਡੇ ਅੱਜ ਵੀ ਬੜੀ ਭੰਡਾਰ, ਆਪਾਂ ਕਹਿ ਸਕਦੇ ਹਾਂ ਵੱਡੀ ਵੱਡੀ ਗਿਣਤੀ ਹੈਗੀ ਆ। ਤੇ ਇਹ ਲੋਕਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ ਤੇ ਇਹ ਪੂਰੀ ਵੀਡੀਓ ਕੀ ਹੈਗੀ ਆ, ਇਹ ਵੀ ਤੁਹਾਡੇ ਨਾਲ ਜਿਹੜੇ ਆਪਾਂ ਸਾਂਝੀ ਕਰਾਂਗੇ ਔਰ ਲੋਕਾਂ ਦਾ ਇਹਦੇ ਤੇ ਕੀ ਵਿਚਾਰ ਹੈਗੇ ਆ, ਇਹ ਵੀ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ।
ਹੈਪੀ, ਲੱਗਾ ਲੱਗਾ ਤੇਰੇ ਘਰ ਨੂੰ ਫੋਨ ਕਰਨ। ਤੈਨੂੰ ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ। ਹੈਪੀ ਬੋਲ, ਬੋਲ, ਬੋਲ ਮੇਰਾ ਭਰਾ, ਮੈਂ ਤੇਰੇ ਕੋਲ ਆ। ਹੈਪੀ ਬੋਲ, ਬੋਲ ਮੇਰਾ ਭਰਾ, ਤੈਨੂੰ ਕੀ ਹੋਇਆ? ਹੈਪੀ ਬੋਲ ਤਾਂ ਸਹੀ ਯਾਰ, ਹੈਪੀ ਬੋਲ, ਹੈਪੀ ਬੋਲ ਜਾ, ਤੈਨੂੰ ਕੀ ਹੋਇਆ? ਹੈਪੀ, ਰਾਜਾ ਸਾਹਿਬ ਨੇ ਕੁਛ ਨਹੀਂ ਹੋਣ ਦੇਣਾ, ਮੈਂ ਤੇਰੇ ਨਾਲ ਵਾਂ। ਹੈਪੀ ਬੋਲ, ਬੋਲ ਮੇਰਾ ਭਰਾ। ਰਾਜਾ ਬਲੀ ਕਰ ਭਲੀ। ਹੈਪੀ ਬੋਲ। ਓ ਹੈਪੀ, ਹੈਪੀ ਚੱਲ ਗਿਆ, ਜੋ ਸੀਗਾ ਚੱਲ ਗਈ, ਉਹ ਭੂਤ ਚੱਲ ਗਏ ਸਾਰੇ। ਹੈਪੀ ਬੋਲ। ਹੈਪੀ, ਹੈਪੀ, ਜੀ ਤੇਰੀ ਛੱਡ ਨੂੰ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਛੱਡ, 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 ਛੱਡ ਹੈਪੀ ਨੂੰ, ਛੱਡ ਦੇ। ਹੈਪੀ ਮੈਂ ਆ ਗਿਆ, 2 ਮਿੰਟ ਰੁਕੀ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਪਿਛਲੇ 3 ਕੁ ਦਿਨ ਤੋਂ, ਪਰਸੋਂ ਤੋਂ ਇਹ ਗੱਲ ਜਿਹੜੀ ਆ ਲੋਕਾਂ ਦੇ ਧਿਆਨ ਦੇ ਵਿੱਚ ਆਈ ਹੈ। ਅਸਲ ਦੇ ਵਿੱਚ ਪਹਿਲਾਂ ਜੋ ਹੁਣ ਸਾਨੂੰ ਪਤਾ ਲੱਗ ਰਿਹਾ ਵੀ ਪਹਿਲਾਂ ਵੱਖ-ਵੱਖ ਪਿੰਡਾਂ ਦੇ ਨਾਮ ਤੋਂ ਉਹ ਵੀਡੀਓ ਜਿਹੜੀ ਆ ਬਹੁਤ ਚਿਰ ਚੱਲਦੀ ਆ ਰਹੀ ਆ। ਪਰਸੋਂ ਇੱਕ YouTube channel ਤੇ ਸਾਡੇ ਪਿੰਡ ਦੇ ਲੋਗੋ ਹੇਠ ਉਹ ਜਿਹੜੀ ਵੀਡੀਓ ਆ ਉਹ ਚੜ੍ਹ ਗਈ। ਉਸ ਤੋਂ ਫਿਰ ਪੂਰੇ ਇਲਾਕੇ ਦੇ ਵਿੱਚ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਉਹ ਵੀਡੀਓ ਫੈਲ ਗਈ। ਉਹਦੇ ਨਾਲ ਪਹਿਲਾਂ ਪਹਿਲਾਂ ਜ਼ਰੂਰ ਸਾਡੇ ਪਿੰਡ ਦੇ ਬੱਚਿਆਂ 'ਚ, ਬਜ਼ੁਰਗਾਂ ਵਿੱਚ, ਬੀਬੀਆਂ ਵਿੱਚ ਡਰ ਦਾ ਮਾਹੌਲ ਬਣਿਆ। ਉਹ ਸਹਿਮੇ ਆ ਕਿ ਸ਼ਾਇਦ ਸਾਡੇ ਪਿੰਡ ਕੋਈ ਇਹੋ ਜਿਹੀ ਪ੍ਰੋਬਲਮ ਆਈ ਆ। ਅਸਲ ਲੋਕਾਂ ਨੂੰ, ਸਾਡੇ ਪਿੰਡ ਦੇ ਲੋਕਾਂ ਨੂੰ ਵੀ ਉਹ ਵੀਡੀਓ ਤੋਂ ਹੀ ਪਤਾ ਲੱਗਾ। ਪਰ ਅਸੀਂ ਉਹਨਾਂ ਨੂੰ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਕਿਸੇ ਵੀ ਖਬਰ ਨੂੰ ਪੱਖ ਲਏ ਤੋਂ ਬਿਨਾਂ ਜਿਹੜਾ ਛਾਪਣਾ ਜਾਂ ਵਾਇਰਲ ਕਰਨਾ ਵੀਡੀਓ ਨੂੰ, ਉਹ ਠੀਕ ਨਹੀਂ ਹੈ। ਔਰ ਜਿਸ ਚੈਨਲ ਤੇ ਇਹ ਖਬਰ ਲੱਗੀ ਆ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਉਸ ਚੈਨਲ ਤੋਂ ਉਹ ਵੀਡੀਓ ਜਿਹੜੀ ਡਿਲੀਟ ਕਰ ਦਿੱਤੀ ਜਾਵੇ, ਤਾਂ ਕਿ ਸਾਡੇ ਪਿੰਡ ਦਾ ਜਿਹੜਾ ਨੈਗੇਟਿਵ ਜੋ ਗੱਲ ਜਾ ਰਹੀ ਹੈ ਉਹ ਨਾ ਜਾਵੇ। ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਇਸ ਗੱਲ ਤੋਂ ਬਾਹਰ ਨਿਕਲਿਆ ਜਾਵੇ, ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ।
ਮੇਰਾ ਨਾਂ ਜੋਨੀ ਆ ਜੀ, ਮੈਂ ਪਿੰਡ ਤਲਵੰਡੀ ਫਤੂ ਦਾ ਰਹਿਣ ਵਾਲਾ ਆ। ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਆਪਾਂ ਉਹਨਾਂ ਦਾ ਨੌਜਵਾਨਾਂ ਦਾ ਉਹਨੇ ਨਾਂ ਲਿਆ ਹੈਪੀ ਹੈਪੀ, ਆਪਾਂ ਇਹ ਉਹਨੂੰ ਕੁਛ ਨਹੀਂ ਦੱਸਿਆ ਗਿਆ ਵੀ ਇਹ ਪਿੰਡ ਕਿਹੜੇ ਦਾ, ਕਿੱਥੇ ਦਾ ਨਹੀਂ ਆ ਤੇ ਉਹ ਕਿਹੜੇ ਹਸਪਤਾਲ ਪਹੁੰਚੇ ਆ ਜਾਂ ਕਿਹੜੇ ਥਾਣੇ 'ਚ ਉਹਨੇ ਰਿਪੋਰਟ ਦਿੱਤੀ ਆ। ਇਸ ਦੀ ਪੂਰੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਇਹ ਆਪਣੇ ਪਹਿਲਾਂ ਚਲਾਉਣੀ ਚਾਹੀਦੀ ਸੀ। ਉਹਨੇ ਬਿਨਾਂ ਪਰਮਿਸ਼ਨ ਤੋਂ ਸਾਡੇ ਤੋਂ ਇਹ ਆਪਣੇ ਵੀਡੀਓ ਵਾਇਰਲ ਕੀਤੀ ਆ। ਅਸੀਂ ਉਹਨਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਦੇ ਵਿੱਚ ਇੱਦਾਂ ਦੀ ਕੋਈ ਭੂਤ ਚੁੜੇਲ ਵਾਲੀ ਕੋਈ ਗੱਲ ਅੱਜ ਤੱਕ ਨਾ ਅਸੀਂ ਸੁਣੀ ਆ, ਨਾ ਕਦੇ ਦੇਖੀ ਆ। ਇਹ ਜਿਸ ਬੰਦੇ ਨੇ ਵਾਇਰਲ ਕੀਤੀ ਆ ਵੀਡੀਓ, ਉਹਦੇ ਵਾਸਤੇ ਮਾੜੀ ਗੱਲ ਆ। ਉਹ ਬੰਦਾ ਇਸ ਗੱਲ ਨੂੰ ਸਪਸ਼ਟ ਆ ਕੇ ਸਾਡੇ ਕੋਲ ਕਰੇ ਵੀ ਬਾਈ ਮੈਂ ਇਹ ਦੇਖਿਆ ਉਹ ਹੋਇਆ ਜਾਂ ਕਿੱਦਾਂ ਕਿੱਥੇ ਹੋਇਆ ਵਾਕਿਆ, ਉਹ ਸਾਨੂੰ ਵੀ ਪਤਾ ਲੱਗਣਾ ਚਾਹੀਦਾ ਨਾ। ਬਾਕੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਕੀ ਸਾਡਾ ਪਿੰਡ ਐ ਠੀਕ ਠਾਕ ਆ, ਕੋਈ ਇੱਦਾਂ ਦੀ ਚੱਕਰ ਨਹੀਂ ਹੈਗਾ।
ਹਰ ਇੱਕ ਬੱਚਾ ਨਸ਼ੇ ਤੋਂ ਰਹਿਤ ਹੋਵੇ। ਜਿਹੜੇ ਬੱਚੇ ਨਸ਼ਾ ਕਰਦੇ ਹਨ, ਉਹ ਇਹ ਚੀਜ਼ਾਂ ਕਰਦੇ ਆ, ਮੋਬਾਈਲ ਨੂੰ ਵੱਧ ਯੂਜ਼ ਕਰਦੇ ਹਨ, ਕਰਦੇ ਆ, ਉਹ ਇਹ ਗਲਤ ਗੱਲ ਕਰਦੇ।
ਦੀ ਗਲਤੀ ਆ ਜਿਸ ਬੰਦੇ ਨੇ ਪਾਈ ਆ, ਠੀਕ ਨਹੀਂ? ਉਹਦਾ ਪਹਿਲਾਂ ਪਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਸਾਡਾ ਪਿੰਡ ਬਦਨਾਮ ਕਰਨ ਤੋਂ ਪਹਿਲਾਂ ਸਾਨੂੰ ਪੁੱਛਣਾ ਚਾਹੀਦਾ ਸੀ। ਦੂਸਰੀ ਗੱਲ ਇਹ ਆ ਕਿ ਉਹਨੇ ਬਿਨਾਂ ਪੁੱਛੇ ਤੋਂ ਪਾਈ ਕਿਉਂ? ਕਿਹਨੇ ਉਹਨੂੰ ਕਿਹਾ ਸੀਗਾ ਜਾਂ ਕਿਸੇ ਨੇ ਦੇਖਿਆ ਸੀ ਜਾਂ ਉਹਨੂੰ ਕਿਸੇ ਨੇ ਕਹਿਣ ਤੇ ਮਜਬੂਰ ਕੀਤਾ। ਬਾਕੀ ਸਾਰਾ ਪਿੰਡ ਸਾਡਾ ਡਰਿਆ ਹੋਇਆ ਹੈ। ਜਿੰਨਾ ਚਿਰ ਇਹ ਡਰਿਆ ਨਹੀਂ, ਜਿੰਨਾ ਚਿਰ ਉਹਨਾਂ ਨੂੰ ਇਹ ਸਬੂਤ ਤਾਂ ਪੂਰਾ ਨਹੀਂ ਹੁੰਦਾ, ਓਨਾ ਚਿਰ ਅਸੀਂ ਉਹਨੂੰ ਪੁੱਛਣਾ ਵੀ ਆ ਤੇ ਨਾਲੇ ਉਹਨੂੰ ਕਹਿਣਾ ਵੀ, ਉਹਨੂੰ ਸੱਦਣਾ ਵੀ ਪਿੰਡ ਦੇ ਵਿੱਚ ਵੀ ਇਹ ਗਲਤੀ ਮੰਨੇ, ਇਹ ਕਿੱਥੋਂ ਉਹਨੇ ਕਿਹਾ, ਕਿਸ ਬੰਦੇ ਨੇ ਉਹਨੂੰ ਸਮਝਾਇਆ, ਕਿਹਨੇ ਦੱਸਿਆ।
ਸੋ ਹੁਣ ਤੁਸੀਂ ਜਿਹੜੀ ਇਹ ਚਰਚਿਤ ਵੀਡੀਓ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ ਹੈਗੀ ਆ, ਉਹ ਵੀ ਦੇਖ ਲਈ ਹੈ ਤੇ ਲੋਕਾਂ ਦੇ ਜਿਹੜੇ ਇੱਥੋਂ ਦੇ ਵਿਊ ਪੁਆਇੰਟ ਹੈਗੇ ਆ ਉਹ ਵੀ ਦੇਖ ਲਿਆ ਕਿ ਇਹੋ ਜਿਹੀ ਜਿਹੜੀ ਕੋਈ ਘਟਨਾ ਜਾਂ ਇਹੋ ਜਿਹੀ ਕੋਈ ਗੱਲਬਾਤ ਜਿਹੜੀ ਭੂਤ ਪ੍ਰੇਤ ਵਾਲੀ ਜਾਂ ਚੁੜੇਲ ਵਾਲੀ ਨਹੀਂ ਹੈਗੀ। ਇਹ ਸਿਰਫ ਅਫਵਾਹਾਂ ਫੈਲਾ ਕੇ ਸਮਾਜ ਦੇ ਵਿੱਚ ਸਾਡੇ ਇੱਕ ਸਹਿਮ ਦਾ ਮਾਹੌਲ ਜਿਹੜਾ ਪੈਦਾ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਂਦੀ ਆ।
ਤੇ ਜਿਹੜਾ ਪ੍ਰਸ਼ਾਸਨ ਹੈਗਾ, ਜ਼ਰੂਰ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਜੇ ਕੋਈ ਇਹੋ ਜਿਹੀ ਵਾਰਦਾਤ ਜਿਨ੍ਹਾਂ ਲੋਕਾਂ ਨਾਲ ਵਾਪਰੀ ਆ, ਉਹਨਾਂ ਨੂੰ ਪਛਾਣ ਆਪਣੀ ਸਾਹਮਣੇ ਆ ਕੇ ਪਛਾਣ ਦੱਸਣੀ ਚਾਹੀਦੀ ਆ। ਜੇ ਉਹਨਾਂ ਕੋਲ ਦੁੱਖ ਤਕਲੀਫ ਹੈਗੀ, ਕੋਈ ਮਾਨਸਿਕ ਉਹਨਾਂ ਦਾ ਰੋਗ ਹੈਗਾ ਆ, ਤੇ ਉਹਦਾ ਜ਼ਰੂਰ ਇਲਾਜ ਕੀਤਾ ਜਾ ਸਕਦਾ ਹੈਗਾ ਆ। ਪਰ ਸਮਾਜ ਵਿੱਚ ਇਹੋ ਜਿਹੀ ਜਿਹੜੀਆਂ ਅਫਵਾਹਾਂ ਫੈਲਾਉਣ ਦਾ ਜਿਹੜਾ ਕੰਮ ਹੈ, ਉਹ ਨਹੀਂ ਕਰਨਾ ਚਾਹੀਦਾ। ਤੇ ਸਾਡੇ ਸਮਾਜ ਦੇ ਜਿਹੜੇ ਪੜ੍ਹਿਆ ਲਿਖਿਆ ਵਰਗ ਹੈਗਾ, ਉਹਨੂੰ ਵੀ ਜ਼ਰੂਰ ਇਹਦਾ ਧਿਆਨ ਦੇਣ ਦੀ ਲੋੜ ਹੈਗੀ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਅੱਗੇ ਨਾ ਫੈਲਾਈਏ। ਜਿੱਥੇ ਅਸੀਂ ਪੜ੍ਹੇ ਲਿਖੇ ਹਾਂ, ਸਾਡੇ ਆਪਣੇ ਪ੍ਰਤੀ, ਸਮਾਜ ਪ੍ਰਤੀ ਜਿਹੜੇ ਫਰਜ਼ ਹੈਗੇ, ਉਹ ਵੀ ਨਿਭਾਉਣ ਦੀ ਲੋੜ ਹੈ ਕਿ ਇਹੋ ਜਿਹੀਆਂ ਚੀਜ਼ਾਂ ਦਾ ਫੈਲਾਅ ਨਾ ਕਰਕੇ ਲੋਕਾਂ ਨੂੰ ਸਹੀ ਦਿਸ਼ਾ ਵੱਲ ਲਿਜਾ ਕੇ ਜਿਹੜਾ ਆ ਉਹਨਾਂ ਨੂੰ ਇੱਕ ਤਰੱਕੀ ਦੇ ਜਿਹੜਾ ਰਾਹ ਹੈਗਾ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਈਏ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਆ ਜਾਂ ਭੂਤ ਪ੍ਰੇਤ ਦੀ ਕੋਈ ਅਫਵਾਹ ਫੈਲਾਉਂਦਾ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਤੇ ਇਹੋ ਜਿਹੀਆਂ ਵੀਡੀਓਆਂ ਨੂੰ ਜਿਹੜਾ ਅੱਗੇ ਜਿਹੜਾ ਉਹ ਨਾ ਤੋਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।